ਚਲੋ ਜੀ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਚੈਨਲ Dhillon Farm house ਤੇ ਅੱਜ ਆਪਾਂ ਸਵੇਰੇ ਸਵੇਰੇ ਜਾ ਰਹੇ ਹਾਂ ਪਿੰਡ ਬਾਰਨ ਮੱਥਾ ਟੇਕਣ ਵਾਸਤੇ। ਅੱਜ ਕੀ ਹੈ ਜੀ?
ਦੂਜ ਦਾ ਮੇਲਾ ਭਰਦਾ, ਮੱਥਾ ਟੇਕ ਲਈਏ, ਦਿਨ ਚ ਮੇਲਾ ਹੋ ਜੂ ਫਿਰ।
ਦੂਜ ਦਾ ਮੇਲਾ ਤਾਂ ਭਰਦਾ ਹੈ। ਹਾਂ, ਦਿਨ ਚ ਬਾਅਦ ਚ ਫਿਰ ਮੇਲਾ ਦੇਖ ਕੇ ਆਵਾਂਗੇ। ਸਵੇਰੇ ਸਵੇਰੇ ਪਹਿਲਾਂ ਮੱਥਾ ਟੇਕ ਆਈਏ, ਕਿਉਂਕਿ ਨਾ ਫਿਰ ਉੱਥੇ ਟਾਈਮ ਨਹੀਂ ਲੱਗਦਾ ਹੈਗਾ, ਭੀੜ ਬਹੁਤ ਹੋ ਜਾਂਦੀ ਆ। ਓਕੇ, ਚੱਲ ਖੜੀ ਹੋ। ਮੈਂ ਸੋ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ। ਬਾਕੀ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਹੁਣ
ਚਲੋ, ਐ ਸਮਾਧਾਂ ਦਾ ਮੇਲਾ ਸ਼ੁਰੂ ਹੋ ਗਿਆ ਇੱਥੋਂ ਹੀ। ਹਾਲੇ ਤਾਂ ਇਕੱਠ ਬਹੁਤ ਘੱਟ ਆ, ਦਿਨ ਚ ਬਹੁਤ ਜ਼ਿਆਦਾ ਹੋਊਗਾ। ਰਿਸ਼ਤੇਦਾਰ ਆਉਂਦੇ ਨੇ, ਕੁੜੀਆਂ ਆਉਂਦੀਆਂ ਨੇ ਸਾਡੀਆਂ।
ਅੱਗੇ ਹੈਗੀ ਆ ਜਗ੍ਹਾ ਆਪਣਾ ਕਿ ਇੱਧਰੋਂ ਚੜਾ ਦੇ।
ਆਹ ਦੁਕਾਨਾਂ ਨੇ, ਬਾਕੀ ਦੁਕਾਨਾਂ ਪਿੱਛੇ ਨੇ ਬਹੁਤ ਜ਼ਿਆਦਾ। ਅੱਜ ਆਪਾਂ ਦਿਖਾਈਏ ਬਾਰਨ ਦਾ ਮੇਲਾ ਤੇ ਸਮਾਧੀ ਭਰਦਾ ਹੁੰਦਾ ਇਹ ਦੂਜ ਦਾ ਸਾਲ ਗੱਲੋਂ। ਇਹਨੂੰ ਕਹਿੰਦੇ ਝਿੜੀ, ਝਿੜੀ ਦਾ ਮੇਲਾ।
ਹੂੰ
ਤੇ ਸਮਾਧਾਂ ਨੇ ਇੱਧਰ। ਹੁਣ ਆਪਾਂ ਮੱਥਾ ਟੇਕਣ ਚੱਲਦੇ ਹਾਂ। ਸਵੇਰ ਦਾ ਟਾਈਮ ਆ, ਸਾਢੇ ਸੱਤ ਦਾ ਟਾਈਮ ਆ।
ਹਾਂਜੀ,
ਇਹ ਇਹ ਸਮਾਧਾਂ 'ਤੇ ਆ।
ਇੱਥੇ ਚਾਰ ਸਮਾਧ ਬਣੇ ਹੋਏ ਨੇ ਹਨਾ ਜੀ?
ਚਾਰ ਤੇ ਪੰਜ ਨੇ, ਪੰਜ ਸਮਾਧਾਂ ਸੀ ਇੱਥੇ, ਸ਼ਹੀਦ ਹੋਏ ਵੇ ਨੇ ਜਿਹੜੇ ਬਾਬਾ ਜੀ।
ਪੰਜ, ਠੀਕ ਹੈ ਜੀ। ਅੱਛਾ ਜੀ।
ਤੇ ਇੱਥੇ ਢੋਲੀ ਆ, ਢੋਲ ਬਹੁਤ ਵੱਜਦੇ ਨੇ, ਚਾਰ ਪੰਜ ਢੋਲੀਏ ਨੇ ਇੱਥੇ।
ਹੂੰ, ਸਵੇਰ ਦਾ ਟਾਈਮ ਹਜੇ ਆਣਗੇ ਨਾ ਹੋਰ ਵੀ।
ਸਵੇਰ ਹਾਲੇ ਇਕੱਠ ਬਹੁਤ ਘੱਟ ਆ
ਹੂੰ, ਬਾਕੀ ਆਪਾਂ ਬਾਅਦ ਚੋਂ ਵੀ ਆਵਾਂਗੇ ਨਾ।
ਬਾ, ਹੁਣ ਸਵੇਰ ਕਰਕੇ ਹਲੇ ਬਹੁਤ ਇਕੱਠ ਘੱਟ ਆ ਹੁਣ, ਅਤੇ ਭੀੜ ਬਹੁਤ ਘੱਟ ਆ।
ਅਸੀਂ ਘੱਟ ਭੀੜ ਆ, ਹਾਂਜੀ।
ਅਤੇ ਸਵੇ ਦੁਪਹਿਰ ਨੂੰ ਜ਼ਿਆਦਾ ਹੋ ਜੂ ਗਿਆਰਾਂ ਕੁ ਵਜੇ ਤੋਂ, ਫਿਰ ਸ਼ਾਮ ਤਾਈਂ ਚੱਲੂਗਾ ਪੰਜ ਛੇ ਵਜੇ ਤਾਈਂ, ਪੰਜ ਵਜੇ ਤਾਈਂ। ਫਿਰ ਬਾਅਦ 'ਚ ਘੋਲ ਹੁੰਦੇ ਨੇ ਇੱਥੇ,
ਠੀਕ ਹੈ। ਘੋਲ ਕੀ ਕਹਿੰਦੇ ਨੇ ਜੀ?
ਮੱਲ ਘੁਲਦੇ ਨੇ।
ਅੱਛਾ,
ਇਹ ਹੁਣ ਆਪਾਂ ਆ ਗਏ ਇੱਧਰ ਦੂਜੀ ਜਗ੍ਹਾ 'ਚ ਮੱਥਾ ਟੇਕਣ ਨੂੰ। ਉੱਥੇ ਕਿਹੜੀਆਂ ਸੀਗੀਆਂ ਉਹ?
ਬੋਲੋ।
ਅਤੇ ਆਪਾਂ ਹੁਣ ਚੱਲਦੇ ਹਾਂ ਸ਼ਿਵ ਜੀ ਦਾ ਮੰਦਰ 'ਤੇ। ਇਹ ਸ਼ਿਵ ਜੀ ਦਾ ਮੰਦਰ ਆ। ਫਿਰ ਇੱਥੇ ਮੱਥਾ ਟੇਕ ਕੇ ਨਾਲੇ ਇੱਕ ਮੰਦਰ ਹੋਰ ਆ, ਉੱਥੇ ਟੇਕਾਂਗੇ। ਫਿਰ ਆਲੇ ਦੁਆਲੇ ਆਪਾਂ ਪਰਿਕਰਮਾ ਕਰਕੇ ਇੱਥੇ ਮੱਥਾ ਟੇਕ ਕੇ ਫਿਰ ਅਗਲੇ ਮੰਦਰ 'ਚ ਜਾਵਾਂਗੇ, ਉੱਥੇ ਮੱਥਾ ਟੇਕ ਕੇ ਫਿਰ ਤੁਹਾਨੂੰ ਗਾਂ ਦਿਖਾ ਰਹੇ ਹਾਂ।
ਫਿਰ ਆਪਾਂ ਮੇਲਾ ਦਿਖਾਵਾਂਗੇ। ਉਹ ਆ ਹੈਗਾ ਪਿਛਲਾ ਹਿੱਸਾ ਜੀ, ਤੇ ਇੱਥੇ ਹੈਗਾ ਆਪਣਾ ਮਤਲਬ ਪਿੱਛੇ ਉਹ ਬਾਪੂ ਖੜਾ ਬਾਪ।
ਉਹ ਸਾਡਾ ਬਾਪੂ ਜਾ ਰਿਹਾ ਉੱਥੇ,
ਹੂੰ, ਆਹ ਮੇਲਾ ਲੱਗੂਗਾ ਸਾਰਾ, ਆਪਾਂ ਦੁਪਹਿਰ ਦੇ ਟਾਈਮ ਸਾਰਾ ਬਣਾ ਕੇ ਲੈ ਕੇ ਜਾਵਾਂਗੇ ਇਹ।
ਡੇਰੇ ਦੇ ਪ੍ਰਧਾਨ ਨੇ।
ਆਹ ਪਿਛਲਾ ਹਿੱਸਾ ਆ ਜਾਂਦਾ ਸਾਰਾ।
ਹੂੰ।
ਹੂੰ, ਇੱਧਰ ਆ ਮੰਦਿਰ ਆ ਇੱਕ।
ਹਾਂ, ਇੱਕ ਇੱਥੇ ਮੰਦਰ ਆ।
ਹਾਂਜੀ।
ਇਹ ਪਹਿਲਾਂ ਨਹੀਂ ਸੀ ਹੈਗਾ, ਹੁਣ ਬਣਿਆ ਇਹ।
ਠੀਕ ਹੈ।
ਹਾਂ, ਇਹਨਾਂ ਨੇ ਅਲੱਗ ਕਰਤਾ।
ਅੱਛਾ ਜੀ।
ਇਹ ਜਿੱਥੇ ਪਹਿਲਾਂ ਮ ਸ਼ਿਵ ਜੀ ਦੇ ਮੰਦਰ 'ਤੇ ਆਪਾਂ ਮੱਥਾ ਟੇਕਿਆ, ਉਹ ਪਹਿਲਾਂ ਹੈਗਾ ਸੀ।
ਅੱਛਾ ਜੀ।
ਹੂੰ, ਇਹ ਨਵਾਂ ਬਣਿਆ ਇਹ।
ਠੀਕ ਹੈ, ਇਹ ਮਾਤਾ ਦਾ ਮੰਦਿਰ ਹੈ।
ਇਹ ਸਾਨੂੰ ਇਹਨਾਂ ਦਾ ਮਾਤਾ ਦਾ ਮੰਦਰ, ਇਹ ਸਾਨੂੰ ਪਤਾ ਨਹੀਂ ਹੈਗਾ ਵੀ।
ਹਾਂਜੀ। ਕਿਹੜੇ ਮਾਤਾ ਨੇ, ਕਿਉਂਕਿ ਆਪਾਂ ਗੁਰਦੁਆਰੇ ਜਾਂਦੇ ਜਾਂ ਸਾਨੂੰ ਨੌਲੇਜ ਘੱਟ ਹੈ ਇਹਨਾਂ ਦੀ।
ਨੌਲੇਜ ਘੱਟ ਆ, ਬਹੁਤ ਘੱਟ ਆ। ਬੀਬੀ ਉਹਨਾਂ ਨੂੰ ਤਾਂ ਵੈਸੇ ਪਤਾ ਹੋਊਗਾ।
ਹੂੰ, ਪਤਾ ਹੈ ਪਿੰਡਾਂ 'ਚ ਵੀ ਅਸੀਂ ਤਾਂ ਅਸੀਂ ਇਸ ਵਾਰ ਵੀਡੀਓ ਕਰਕੇ ਆ ਗਏ ਵੀ ਚੱਲ ਮੱਥਾ ਟੇਕ ਲਾਂਗੇ ਨਾਲੇ।
ਹੂੰ। ਐ ਬਸ ਮੱਥ
ਇਹ ਨੇ ਇੱਥੋਂ ਦੇ ਮੁਖੀ ਕਰਤਾ ਧਰਤਾ ਝਿੜੀ ਦੇ, ਅਤੇ ਹੋਰ ਵੀ ਇੱਕ ਦੋ ਝਿੜੀਆਂ ਜਗ੍ਹਾ 'ਤੇ ਕਰਤਾ ਧਰਤਾ ਨੇ ਦੋ ਜਗ੍ਹਾ ਦੇ। ਇਹ ਬਹੁਤ ਵਿਦਵਾਨ ਨੇ, ਇਹ ਪੜ੍ਹੇ ਹੋਏ ਵੀ ਕਾਫੀ ਨੇ, ਡਾਕਟਰੀ ਵੀ ਕਰਦੇ ਨੇ ਵਿੱਚ ਵਿੱਚ ਇਹ।
ਥੌਲੇ ਵੀ ਕਰਦੇ ਨੇ ਹਨਾ।
ਉਹ ਥੌਲਾ ਤਾਂ ਜਾਣੀ ਸਮਾਧਾਂ 'ਚ ਹੁੰਦਾ ਹੀ ਰਹਿੰਦਾ, ਡਾਕਟਰੀ ਦੀਆਂ ਦਵਾਈਆਂ ਵੀ ਦਿੰਦੇ ਨੇ।
ਹੂੰ।
ਬਹੁਤ ਵਧੀਆ ਨੇਚਰ, ਬਹੁਤ ਵਧੀਆ ਇਹਨਾਂ ਦਾ।
ਦਵਾਈ ਵੀ ਦਿੰਦੇ। ਹੂੰ।
ਚਲੋ ਲੋ ਜੀ, ਇੱਥੇ ਲੱਗੂਗਾ ਮੇਲਾ। ਮੇਲਾ ਆਪਾਂ ਸਵੇਰੇ ਹੀ ਆਏ ਆ ਕਿਉਂਕਿ ਦੁਪਹਿਰੇ ਭੀੜ ਬਹੁਤ ਜ਼ਿਆਦਾ ਹੋ ਜਾਂਦੀ, ਫਿਰ ਮੱਥਾ ਟਿਕਦਾ ਨਹੀਂ ਹੈਗਾ। ਬਾਕੀ ਦੇਖਾਂਗੇ ਦੁਪਹਿਰੇ ਵੀ।
ਸਵੇਰੇ ਸਵੇਰੇ ਵਧੀਆ ਰਹਿੰਦਾ, ਨਿਆਣੇ ਬਾਹਰ ਉਹ ਦਿਮਾਗ ਨਹੀਂ ਖਾਂਦੇ ਵੀ ਉਹ ਲੈਣਾ ਉਹ ਲੈਣਾ।
ਹਾਂ, ਇਹ ਵੀ ਗੱਲ ਸਹੀ ਹੈ। ਸੋ ਬਾਕੀ ਦੁ- ਹੂੰ, ਸਹੀ ਗੱਲ ਹੈ ਜੀ।
ਛੋਟੇ ਨਹੀਂ, ਛੋਟੇ ਛੋਟੇ ਨਿਆਣੇ ਤਾਂ ਅੜ ਕੇ ਖੜ੍ਹ ਜਾਂਦੇ।
ਬਾਕੀ ਦੁਪਹਿਰ ਦੇ ਟਾਈਮ ਮੈਂ ਆਵਾਂਗੀ, ਆ ਕੇ ਤੁਹਾਨੂੰ ਸਾਰਾ ਮੇਲਾ ਦੁਬਾਰਾ ਤੋਂ ਦਿਖਾਉਂਗੀ, ਦੇਖੂੰਗੀ ਜੇ ਮੱਥਾ ਟੇਕਣ ਨੂੰ ਮਿਲ ਗਿਆ ਟਾਈਮ। ਬਾਕੀ ਆਹ ਦੇਖੋ, ਆਹ ਸਾਰਾ ਉਰੇ ਮੇਲਾ ਭਰੂਗਾ, ਸੋ ਆਪਾਂ ਵੀਡੀਓ ਜ਼ਰੂਰ ਬਣਾਉਣੀ ਹੈ ਜੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਾਕੀ ਅੱਜ ਤੁਹਾਨੂੰ ਮੰਮਾ ਦੇ ਪੇਕੇ ਦਿਖਾਵਾਂਗੇ ਹਨਾ, ਪੇਕੇ ਘਰ ਆ ਨਾ, ਪੇਕੇ ਘਰ ਸਾਰਿਆਂ ਨਾਲ, ਪੇਕੇ ਸਾਰੇ ਪੇਕੇ ਘਰ ਨਾਲ ਮਿਲਾਵਾਂਗੇ, ਬੀਬੀ ਨਾਲ, ਮਾਮੀ ਨਾਲ, ਸਾਰਿਆਂ ਨਾਲ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅੱਜ ਨਾਲੇ ਮੇਰੇ ਮਾਸੀਆਂ ਵੀ ਆਉਣਗੀਆਂ, ਮਾਸੀਆਂ ਸਾਰਿਆਂ ਨਾਲ ਸਾਰਿਆਂ ਨਾਲ ਮਿਲਾਂਗੇ। ਸੋ ਵੀਡੀਓ ਨੂੰ ਜ਼ਰੂਰ ਦੇਖਿਓ। ਅਤੇ ਆਹ ਆ ਗਿਆ ਜੀ ਆਪਣਾ ਉਰੇ ਲੰਗਰ ਹਾਲ, ਉਰੇ ਲੰਗਰ ਬਣਦਾ। ਇਹ ਨਾ ਵੀਡੀਓ ਦੂਜੇ ਲੋਟ ਬਣੀ ਨਹੀਂ, ਤਾਂ ਕਰਕੇ ਐਵੇਂ ਕਲਿੱਪ ਆ ਗਿਆ। ਸੋ ਉਰੇ ਲੰਗਰ ਤਿਆਰ ਹੋ ਰਿਹਾ ਸਾਰਾ।
ਜੋ ਸਾਰਾ ਦਿਨ ਲੰਗਰ ਚੱਲਦਾ ਨਾ ਫਿਰ।
ਅੱਛਾ, ਠੀਕ ਹੈ ਜੀ।
ਹਾਂ, ਸ਼ਾਮ ਤੱਕ ਚੱਲਦਾ, ਹਨੇਰੇ ਹੋਏ ਤੱਕ।
ਹਲੇ ਤਿਆਰੀ ਹੋ ਰਹੀ ਆ, ਤਿਆਰੀ ਹੋ ਰਹੀ
ਹੂੰ,
ਕਈ ਘਰਾਂ 'ਚ ਤਾਂ ਘਾਟੇ ਪ੍ਰਸ਼ਾਦੇ ਬਣਾਉਂਦੇ ਨੇ, ਫਿਰ ਉੱਥੇ ਹੀ ਆ ਕੇ ਛਕ ਲੈਂਦੇ ਨੇ ਸਾਰੇ।
ਆ। ਇੱਧਰ ਪ੍ਰਸ਼ਾਦੇ ਬਣਾ ਰਹੇ ਸੀ, ਇੱਥੇ ਇੱਥੇ ਛਕਦੇ ਸੀ।
ਹੂੰ
ਖੀਰ ਤਿਆਰ ਹੋਈ ਵੀ ਤੀ ਨਾ, ਖੀਰ ਸੁਕਾ ਕੇ ਸੁਕਾਉਂਦੇ ਤੀਗੇ, ਸੰਗਤ
ਹੂੰ
ਠੀਕ ਹੈ ਜੀ।
ਬੈਠੀ ਤੀਗੀ।
ਅੱਛਾ, ਅਤੇ ਜਿਹੜਾ ਆਪਾਂ ਵੋਇਸ ਆਪਾਂ ਅਖੀਰ 'ਚ ਭਰ ਰਹੇ ਹਾਂ, ਕਿਉਂਕਿ ਉੱਥੇ ਬਹੁਤ ਹੀ ਆਵਾਜ਼ ਬਾਹਰਲੀ ਸੀਗੀ, ਤਾਂ ਆਵਾਜ਼ ਸਾਨੂੰ ਸ
ਹੂੰ।
ਹੂੰ
ਸਮਝ ਹੀ ਨਹੀਂ ਆਈ, ਫਿਰ ਸਾਨੂੰ ਦੁਬਾਰਾ ਤੋਂ ਆਵਾਜ਼ ਭਰਨੀ ਪਈ ਆ। ਸੋ ਸਾਰੀ ਆਵਾਜ਼ ਆਪਾਂ ਦੁਬਾਰਾ ਤੋਂ ਭਰੀ ਆ। ਇਹ ਉੱਥੇ ਤਾਂ ਬਹੁਤ ਗਾਹ ਪਿਆ ਹੋਇਆ ਸੀਗਾ ਤਾਂ ਕਰਕੇ। ਅਤੇ ਸੱਚ ਉਰੇ ਚਿੱਤਾ ਵੀ ਉਰੇ ਆਇਆ ਸੀ ਹੈ ਨਾ, ਇੱਥੇ
ਹਾਂ।
ਹੂੰ, ਆ ਬਰੋਟਾ ਦਿਖਾਇਆ।
ਇੱਥੇ ਸਭ। ਹਾਂਜੀ, ਇੱਥੇ।
ਹੂੰ, ਜਿਹੜਾ ਬਰੋਟਾ ਜਾਂ ਉੱਧਰ ਜਿੱਧਰ ਟੈਂਟ ਲੱਗੇ ਹੋਏ ਸੀ ਉੱਧਰ।
ਹਾਂਜੀ, ਉੱਥੇ ਆਇਆ ਸੀ ਚਿੱਤਾ, ਸਭ ਤੋਂ ਪਹਿਲਾਂ ਚਿੱਤਾ ਦੇਖਿਆ ਹੀ ਉਰੇ ਆ।
ਹੂੰ। ਲਓ ਜੀ, ਇੱਥੇ ਬਣਦਾ ਹੁਣ ਲੰਗਰ ਦੀ ਤਿਆਰੀ। ਪਹਿਲਾਂ ਹੀ ਮੈਂ ਦੱਸਿਆ ਸੀ, ਪ੍ਰਸ਼ਾਦ ਲੰਗਰ ਵਰਤਾ ਰਹੇ ਨੇ।
ਜਗ੍ਹਾ ਤਾਂ ਬਹੁਤ ਖੁੱਲ੍ਹੀ ਆ ਹੈ ਨਾ।
ਬਹੁਤ ਵਧੀਆ ਬਣਾਇਆ, ਨਾਲੇ ਉੱਚੀ ਜਗ੍ਹਾ ਬਹੁਤ।
ਹੂੰ, ਹਾਂਜੀ, ਸਹੀ ਗੱਲ ਹੈ ਜੀ।
ਇਹ ਜਿੰਨੇ ਵੀ ਮੰਦਰ ਪੁਰਾਣੇ ਹੁੰਦੇ ਨੇ, ਓਨੀ ਉੱਚੀ ਜਗ੍ਹਾ 'ਤੇ ਹੁੰਦੇ ਨੇ ਉਹ।
ਹੂੰ, ਵਧੀਆ ਗੱਲ ਹੈ ਜੀ।
ਪੁਰਾਣਾ ਪਿੰਡ ਦੇਖ ਲਾ, ਮੰਦਰ ਦੇਖ ਲਾ, ਸਭ ਉੱਚੀ ਜਗ੍ਹਾ 'ਤੇ ਹੋਣਗੇ।
ਹੂੰ, ਸਾਰੇ ਉੱਚੀ ਜਗ੍ਹਾ 'ਤੇ ਨੇ ਜੀ। ਖੁੱਲ੍ਹਾ ਭਾਈ ਖੁੱਲ੍ਹਾ।
ਹੁਣ ਆਪਾਂ ਆ ਗਏ ਆਪਣੇ ਪਿੰਡ।
ਹਾਂਜੀ।
ਆ ਮੇਰੀ ਬੀਬੀ ਆ।
ਹਾਂਜੀ, ਭਾਜੀ ਲੱਗੀ ਹੋਈ ਆ।
ਹਾਂ, ਭੱਜ ਲੱਗੀ ਹੋਈ ਉੱਥੇ।
ਕੀ ਬਾਤ ਹੈ ਬੀਬੀ।
ਭੱਜ ਲੱਗੀ ਪਹਿਲਾਂ।
ਹਾਂਜੀ ਹਾਂ।
ਮੈਂ ਤਾਂ ਬਾਕੀ ਉਹਨਾਂ ਨੂੰ ਮੇਲਾ ਮਾਹੀ ਵਗ ਜਾਣਾ, ਇਹਨੂੰ ਤਾਂ ਆਉਂਦੀਆਂ ਨਹੀਂ।
ਕਿੱਥੇ ਆ?
ਮੇਲਾ ਦੇਖਣ ਗਈਆਂ ਅੰਦਰੇ ਕੋਈ ਤੇ ਕਿੱਥੇ ਅੰਦਰ ਦੇਖ ਲੈ।
ਹਾਂ।
ਉਹ ਕਿੱਥੇ ਚਲੇ ਜਾਓ, ਕਿਹਦੇ ਨਾਲ ਜਾਓ?
ਨਹੀਂ, ਤੂੰ ਕੀ ਉੱਥੇ ਗੁਲਗੁਲੇ ਪਕਾਉਣ ਲੱਗੀ ਤੀ ਕੁੜੇ?
ਗੁਲਗੁਲੇ ਪਕਾਉਣ ਲੱਗ ਗਈ ਸੀ।
ਉਹ ਮਸ਼ੀਨ ਨਾਲ ਜਾ ਰਹੇ ਨੇ, ਉਹ ਭਾਬੀ ਤਾਂ ਦਿਖਾਈ ਨਹੀਂ।
ਚੱਲੀਏ। ਦਿਖਾਈ ਅਹ ਦਿਖਾ ਲੈਂਦੇ ਜਦੋਂ ਦੁਬਾਰਾ ਦੁਬਾਰਾ ਤੋਂ ਆਵਾਂਗੇ ਨਾ, ਫਿਰ ਆਪਾਂ ਸਮਾਰ ਕੇ ਵੀਡੀਓ ਬਣਾ ਲਾਂਗੇ। ਹਾਂਜੀ ਹਾਂ, ਹੁਣ ਪਹਿਲਾਂ ਆਪਾਂ ਜਾ ਕੇ ਆਨੇ ਆ ਉੱਧਰ, ਫਿਰ ਮੈਂ ਮੇਲਾ ਦੇਖ ਕੇ ਆਣਾ, ਮੈਨੂੰ ਚਾਅ ਚੜਿਆ। ਫਿਰ ਦੂਜੀ ਭਾਬੀ ਦੇ ਜਾਂਦੇ ਹੁਣ, ਮੇਰੀ ਮਾਮੀ ਦੇ।
ਹੁਣ ਆਪਾਂ ਦੂਜੀ ਭਾਬੀ ਕੇ,
ਹਾਂਜੀ, ਚਲੋ ਚੱਲੀਏ।
ਮੇਰੀ ਭਾਬੀ ਦਾ ਘਰ ਇੱਕ ਦੂਜੀ ਦਾ ਜਿਹਦਾ ਪਹਿਲਾਂ ਦਿਖਾਇਆ ਸੀ ਕੁਰਸੀ।
ਹੂੰ।
ਆਹ ਉਹਦੀਆਂ ਚਿੜੀਆਂ ਸਾਈਡ।
ਆ ਸਾਈਜ਼ ਦੀਆਂ ਚਿੜੀਆਂ। ਓਹੋ। ਮਾਮੀ, ਮਾਸੀ, ਮਾਸੀ ਸਤਿ ਸ਼੍ਰੀ ਅਕਾਲ।
ਆ ਮੇਰੀ ਅੱਧੋ ਬੜੀ ਭੈਣ ਆ।
ਮਾਸੀ ਸਤਿ ਸ਼੍ਰੀ ਅਕਾਲ ਜੀ।
ਆ ਵੀ ਮੇਰੀ ਭੈਣ ਆ ਬੜੀ। ਇਹ ਸਾਡਾ ਮੁੰਡਾ ਏ ਪੋਤਾ।
ਸਾਡਾ ਮੁੰਡਾ।
ਚੱਲ ਜਾਂਦੀ ਆ ਫਿਰ। ਨਾ ਹੁਣ ਪੈਸਾ ਨਹੀਂ, ਮੈਂ ਪੰਜ ਸੱਤ ਨਾ ਹੁਣ ਜਾਣਾ ਤੀ
ਅੱਛਾ, ਹੁਣ ਨਹੀਂ ਲੈ ਕੇ ਆਈ ਪਏ ਕੱਪੜੇ?
ਆ ਬਰੀਕ ਬੂਟੀ ਆ ਕਿੰਨੇ ਦਾ?
ਫਿਰ ਸੱਤ ਅੱਠ ਆਹ ਇਹ ਪੰਜ ਸੌ ਦਾ, ਇਹ ਚ ਚੁੰਨੀ ਆ ਜ਼ਿਆਦਾ।
ਆ ਤਾਂ ਮੈਂ ਪਹਿਲਾਂ ਵੀ ਦੇਖ ਕੇ ਗਈ।
ਹਾਂ ਭਾਈ, ਇਹ ਅੱਠ ਸੂਟ ਤੇ ਹਲੇ ਦਸ ਦੋ ਰਹਿ ਗਏ। ਭੈਣੇ ਮੇਰੇ ਤਾਂ ਭਰੀ ਨਾ, ਮੇਰਾ ਜਲੂਸ ਕੱਢ।
ਉਹ
ਨਹੀਂ, ਫਿਰ ਆਇਆ ਕਈ ਵਾਰ ਕੋਈ
ਪਹਿਲਾਂ ਹੋਰ ਦੇਖ ਲੈ, ਫਿਰ ਖੋਲੀ ਹੁਣ।
ਨਾ ਹੁਣ ਮੇਰੇ ਹੋਰ
ਨਹੀਂ ਆਇਆ, ਕਈ ਵਾਰ ਕੋਈ ਹਟਾਉਂਦਾ ਦੇਣ ਲੈਣ ਵਾਲਾ ਵੀ ਹਨਾ।
ਹਾਂ, ਨਾ ਵਧੀਆ ਵਧੀਆ।
ਦੇਖ ਲੈ, ਵਿਕ ਗਿਆ।
ਮੈਂ ਤਾਂ ਮੰਗਾਏ ਤੇ ਹੋਰ ਵੀ, ਮੈਂ ਤਾਂ ਜਾਇਆ ਨਹੀਂ, ਮੈਂ ਪੈਸੇ ਅੱਠ ਦਸ ਹਜ਼ਾਰ ਚਾਹੀਦਾ ਕੋਲ ਹਨਾ, ਵੀ ਫੇਰ ਫਾਇਦਾ ਜਾਣ ਦਾ, ਵੀ ਫੇਰ
ਲੈ ਫੜ।
ਮੇਰਾ ਪੋਤਾ ਕਹੂਗਾ ਮੰਮੀ ਐ ਦੇਈ ਜਾਂਦੀ।
ਫਾਇਦਾ। ਮੰਮੀ ਨੂੰ ਅਹ, ਕਹਿ ਚੱਲ ਉਹ ਆ ਇਹ ਗੰਨਾ ਚੋਂ ਕਾਹਤੋਂ ਕੱਢ
ਆ ਲਿਆ, ਭੈਣ ਨੇ ਸੂਟ ਲੈ ਲਿਆ, ਦੇਖ। ਮੈਂ ਆ ਬੱਸ ਤੇ ਆ ਭੈਣ ਨੇ ਸੂਟ ਲੈ ਲਿਆ।
ਕਿਉਂ ਨਹੀਂ ਕੱਢਦਾ ਐਡੀ ਐਡੀਆਂ ਨੇ।
ਵੈਸੇ ਭੈਣ ਇੰਨੇ ਆਪਣੇ ਵਾਸਤੇ ਹੀ ਲਏ ਨੇ, ਗਾਂ ਗਰਮੀ ਚ ਘਰ ਪਾਉਣ ਨੂੰ।
ਉਹਦੀ ਤਾਂ ਕਰਾ ਲਓ ਫਿਰ।
ਹੂੰ।
ਹੁਣ ਵੀ ਪੈ ਜੂ, ਅਜੇ ਤਾਂ ਭਾਦੋਂ ਐ ਸਮਾ ਕੇ ਹੈ ਨਾ।
ਹਾਂਜੀ।
ਕਹਿੰਦੀ ਘਰ ਪਾਉਣ ਨੂੰ ਹੈ ਨਹੀਂ।
ਕਹਿੰਦੀ ਤੀ ਮੈਨੂੰ ਇਹ, ਮੈਂ ਕਿਹਾ ਚੱਲ ਤੈਨੂੰ ਤੂੰ ਦੇਖ ਕੇ ਲੈ ਲਈ।
ਮੈਂ ਆਪਣੇ ਰੋਜ਼ ਸਿਉਂ ਲੈਣੀ ਆ, ਜਿਹੜੇ ਮੈਂ ਸਿਉਣੀ ਆ ਮੇਰੇ ਤੋਂ ਕੋਈ ਨਾ ਕੋਈ ਲੈ ਜਾਂਦੀ ਆ, ਮੈਂ ਫਿਰ ਰਹਿ ਜਾਂਦੀ ਆ। ਕੋਈ ਨਹੀਂ, ਮੰਮੀ ਨੇ ਮੈਂ ਰੱਖਿਆ ਪੰਜਾਹ ਰੁਪਏ
ਕਿੰਨੇ? ਸਾਢੇ ਛੇ ਸੌ ਦਾ?
ਸਾਢੇ ਛੇ ਸੌ ਜੇ ਪੰਜਾਹ ਹੈਗੇ ਇੱਕ ਸੌ ਦੇ।
ਨਾ, ਪੰਜਾਹ ਹੈਗੇ ਨੇ। ਹਾਂ, ਸੌ ਦੇ ਦੇ ਫਿਰ। ਉਹ ਤਾਂ ਗੱਲ ਉੱਥੇ ਹੀ ਆ।
ਦੇਖਾਂ ਫਿਰ।
ਨਹੀਂ, ਵਧੀਆ ਵਧੀਆ, ਬਹੁਤ ਵਧੀਆ। ਇੱਕ ਫਰੋਜੀ ਜਿਹਾ ਸੀਗਾ ਉਹ ਲੈ।
ਮੈਂ ਵੀ ਰਾਜੇ ਨੂੰ ਪਾਣੀ ਪਿਆ ਕੇ ਫਿਰ ਆਪਾਂ ਕਰ ਕਰਾਂਗੇ।
ਹਾਂ ਨੂੰ ਰੋਟੀ ਖਾ ਲਈ।
ਠੰਡਾ ਪਾਣੀ ਪਿਆ ਥੋੜਾ ਖਾ ਕੇ ਚੱਲੋ।
ਹਾਂ ਚਾਹ।
ਹੋਰ ਮੁੰਡੇ ਨੂੰ ਮੇਲਾ ਦਿਖਾ ਦੇ ਉਹ।
ਆ ਦੇ ਆਹ ਕਲਰ ਕਿੰਨਾ ਸੋਹਣਾ ਵਾ।
ਨਹੀਂ।
ਵੀ ਕਿਆ ਚੁੰਨੀ
ਤੁਹਾਡੇ ਭੈਣ ਤਾਂ ਪਾਉਂਦੀ ਆ। ਆ ਵੀ ਸੋਹਣਾ ਭੈਣੇ, ਜਿਹੜਾ ਤੁਹਾਡੇ ਹੱਥ 'ਚ।
ਕਿਹੜਾ?
ਤੁਸੀਂ ਕਿੰਨੇ ਕਿੰਨੇ ਦਾ ਗਏ?
ਲੈ ਉਹ ਤਾਂ ਗਈ ਉੱਧਰ, ਬੈਗ 'ਚ ਪਾ ਲਓ ਇੱਕ ਇੱਕ ਬੌਲੀ।
ਕੌੜੀ ਮਨਜੀਤ ਹੈ ਬੋਲੀ ਗਾਮੋ ਮੰਗੋ ਗਾਮੋ ਆ ਆ ਚਿੱਟਾ ਜਿਹਾ ਕਿੰਨੇ?
ਭਾਬੀ ਠੀਕ ਆ?
ਮੇਰੀ ਨਾ ਬਣਾਈ।
ਆ ਮੇਰਾ ਭਾਈ ਆਇਆ, ਵੀਰ ਆ ਗਿਆ, ਸਾਨੂੰ ਮਿਲਣ ਆ ਗਿਆ। ਦੇਖ ਲੈ ਵੀ ਕੁੜੀਆਂ ਮੇਲੇ ਤੇ ਆ ਰਹੀਆਂ ਨੇ।
ਮੇਰੀ ਮੇਰੀ ਨਾ, ਮੇਰੇ ਕੱਪੜੇ ਨਹੀਂ ਵਧੀਆ।
ਉਹਦੇ ਆਹੋ ਅੱਜ ਮੇਲੇ ਵਾਲੇ ਦਿਨ ਵੀ ਨਹੀਂ ਕੱਪੜੇ ਪਾ ਰਹੀ, ਵਧੀਆ ਇੰਨੇ ਸੂਟ ਵੇਚ ਰਹੀ ਆ।
ਸਾਹਿਬ ਜੀ ਵੀ ਬੁਲਾਓ, ਉਹ ਕਹਿੰਦਾ ਸਾਹਿਬ ਜੀ ਕਹਿੰਦੇ ਦੀ ਮਾਂ ਹੈ, ਇਹਨੂੰ ਸਵੇਰੇ ਕਹਿੰਦਾ।
ਉਹ ਸਵੇਰੇ ਮੱਥਾ ਟੇਕ ਗਈ ਸੀ, ਹੁਣ ਮਸ਼ੀਨ ਵਾਲੇ ਜਾ ਰਹੇ ਨੇ।
ਟੇਕ ਕੇ ਮੱਥਾ ਜਾਣਾ।
ਸਾਜਰੇ ਟੇਕ ਕੇ।
ਅੱਛਾ, ਵਾਹ, ਵਧੀਆ ਨਹੀਂ ਫਿਰ ਤਾਂ।
ਹੋਰ।
ਮੈਨੂੰ ਤਾਂ ਆਪ ਨਹੀਂ ਚੰਗੀਆਂ ਲੱਗਦੀਆਂ ਬਾਲੀਆਂ ਕੱਢੀਆਂ ਹੋਈਆਂ ਬੁੜੀਆਂ ਲੱਗਦੀਆਂ।
ਛੋਟੀ
ਭੈਣ ਨੇ ਫੋਨ ਕਰ ਕਰਕੇ ਬੁਲਾ ਲਈ।
ਆ ਚਾਦਰ
ਆ ਵੀ ਰੱਖ।
ਆਉਂਗੀ ਇਹਦੇ ਕੋਲ ਤਾਂ
ਇਹਦੇ ਕੋਲ ਆਉਂਗੀ ਕਿਤੇ।
ਹਾਂ, ਛੋਟੀਆਂ ਕਰਾ।
ਨਾਲੇ ਕੁੜੀ ਨੂੰ
ਇਹਨਾਂ ਦੇ
ਬਣਾ ਲੈ।
ਆਈ ਲਾਰਾ ਨਾ ਲਾਈ।
ਮੈਂ ਤਾਂ ਕਿਹਾ ਸੀ ਮੈਂ ਉੱਧਰ ਆ ਜਾ।
ਹਾਂ, ਨਾ ਕਿੰਨਾ ਸੋਹਣਾ
ਇੱਕੀ ਸੌ ਹੋਰ ਵੀ ਅੱਜ ਲੈਣਾ ਉਧਰ ਆ, ਉਹਦੇ ਚ ਮੰਮੀ ਨੇ ਲੈ ਲਓ।
ਹੈਗਾ ਉਰੇ। ਮੈਨੂੰ ਦਿਖਾ ਦੀ। ਜੀ ਨਹੀਂ ਕਰਦਾ, ਸੁੱਖੀ ਕਹਿੰਦਾ ਰਹਿ ਜਾ। ਹੋਰ ਮੈਂ
ਮੈਂ ਮੈਂ ਰਹਿ ਜੂ ਫਿਰ ਤਾਂ, ਮੈਂ ਤਾਂ ਇੱਥੇ ਹੀ ਰਹੂੰ ਫਿਰ।
ਹਾਂ ਮੈਂ ਹਾਂ ਮੇਰਾ ਜੀ ਕਰ ਰਿਹਾ, ਯਾਨੀ ਚਾਰ ਦਿਨ ਰਹਿ ਜਾ।
ਹਾਂ, ਸਹੀ ਗੱਲ ਹੈ ਜੀ।
ਕਰਾਂਗੇ, ਮਿਲਿਆ ਕਰਾਂਗੇ, ਉਰੇ ਆ ਜਾ।
ਆਹੋ ਹਾਂ।
ਫਿਰ ਤੂੰ ਹੋਰ ਠਹਿਰ ਜਾ, ਹੁਣ ਗੋਗੇ ਨੂੰ ਆ ਜਾਂਦੇ ਆ, ਉਰੇ ਰਹਿਣ ਆਊਗੀ, ਫਿਰ ਆਪਾਂ ਆ ਜਾਂਗੇ।
ਗੋਗਾ ਭੈਣ ਆਊਗੀ ਰਹਿਣ?
ਹਾਂ, ਦੋ ਚਾਰ ਦਿਨ ਤਾਂ ਲਾ।
ਅੱਛਾ ਹਾਂ, ਉਹਨੂੰ ਪਤਾ ਵੀ ਉਰੀ ਪਤਾ ਲੈ ਲਾਂਗੇ ਫਿਰ ਹਨਾ।
ਨਾ, ਉੱਥੇ ਜਾ ਉਰੇ ਕੀ ਪਤਾ ਮੈਂ ਠਹਿਰ ਕੇ।
ਅੱਛਾ।
ਹਾਂ।
ਚੱਲ ਮੈਂ ਪਾਣੀ ਪੀਣਾ ਹੈ।
ਲੱਖ ਦੋ ਲੱਖ ਦੰਦ ਲਵਾਉਣੀ
ਵੀ ਤੈਨੂੰ ਪਤਾ ਨਹੀਂ ਸੀ ਅੱਜ ਵੀ ਮੈਂ ਮੇਲਾ ਵੀ ਵਧੀਆ ਸੂਟ ਪਾ ਨਾਲ ਜਾਇਆ ਕਰਨ ਵਾਲੇ ਤੂੰ ਮੇਲੇ ਤੇ ਬੜੀ ਤੇ ਹੁਣ ਜੀ ਕਰੂਗਾ ਜਲੇਬੀਆਂ ਵੀ ਮੰਗਾ ਖਾ ਸਕਦੇ ਆ।
ਆ ਤਾਂ ਹੀ ਪਕੌੜੇ ਬਣਾਏ ਨੇ, ਮੈਂ ਕੱਲ ਨੂੰ ਨਣਦ ਆਣਾ ਸਾਨੂੰ ਇੱਕ ਨੇ ਤੋੜਤਾ।
ਇੱਧਰ ਵੀ ਚੱਲ ਠੀਕ, ਬਹੁਤ ਵਧੀਆ, ਜਲੇਬੀਆਂ ਖਾਣੀਆਂ।
ਜਲੇਬੀਆਂ
ਵਧੀਆ ਵਧੀਆ ਪਾਇਆ ਕਰ ਲੰਡਰਾ ਆ, ਤੈਨੂੰ ਵੀਡੀਓ ਭੇਜ ਦਾਂਗੇ।
ਸਾਰੇ ਕਿੱਦਾਂ ਪਾਣਾ?
ਵੀਡੀਓ ਪਾ ਰਿਹਾ ਹੈ।
ਰਾਜ ਕਿੱਥੇ ਹੁੰਦੀ ਆ? ਆ ਕੀ ਚੋਰ ਹੈ ਪਾਣੀ?
ਹਾਂਜੀ।
ਇਹ ਉੱਪਰ ਭੈਣ ਜੀ ਪੈਪ ਨੇ ਦੋ ਤਿੰਨ ਨੰਗੇ, ਹਜੇ ਆਉਣਾ ਪੈਂਦਾ। ਟਾਈਲਾਂ ਵਾਲੇ ਨੇ ਆਉਣਾ, ਟਾਈਲਾਂ ਦੇ ਵਿੱਚ ਪਾਣੀ ਰੱਖ।
ਹਾਂ, ਇਹ
ਉਹ ਟਾਈਲਾਂ ਨੇ ਨਾ ਹੇਠਾਂ ਵਿੱਚ ਉਹ ਨਹੀਂ ਭਰਿਆ ਉਹਨਾਂ ਨੇ ਮਸਾਲਾ ਜਿਹਾ।
ਆ ਕੀ ਦੀ ਆ ਚੂੜੀਆਂ ਦੀ?
ਦੇਖ ਉਰੇ, ਮੈਂ ਤੋਰੇ ਕਿਤੇ ਇੱਧਰ ਦੇਖ।
ਰੱਬਾ, ਮੈਂ ਜੀ ਅੱਜ ਆ ਵੀ ਡਰ ਲੱਗ ਰਿਹਾ। ਕੀ ਹੋ ਗਿਆ? ਅੜਕ ਗਿਆ ਉੱਥੇ। ਓ ਅਭੀ ਹੋਰ ਲੋ। ਸਾਰੀ ਬਣਾ ਦੇ।
ਆ ਕਦੇ ਤਾਂ ਰੇੜੀ ਉਹ ਧੱਕਾ ਦੇਣ ਤੇ ਰੇੜੀ ਪਲਟੀ ਜਾ। ਉਹ ਮਰ ਦੂਆ।
ਕੋਈ ਨਾ, ਚਲ ਆਪਾਂ ਜਮੈਟਰੀ ਬਾਹਰੋਂ ਲਿਆਵਾਂਗੇ। ਸਕੂਟਰੀ ਤਾਂ ਹੈਗੀ ਹੈ।
ਸਿੰਘ ਪਹਿਲਾਂ ਖੋ ਗਿਆ ਮਸਾ ਟੋਲਿਆ।
ਜਮਾਨੀ ਹੈਗੀ। ਹੋਰ ਇਹ ਕਿੱਥੇ ਕੁ ਚਲੇ ਗਿਆ ਸੀਗਾ?
ਕਿੱਥੇ ਸੀਗਾ ਇਹ ਪਰਮੀ? ਅੱਛਾ, ਸਾਨੂੰ ਐ ਸੀ ਵੀ ਤੈਨੂੰ ਉੱਧਰ ਲੈ ਜਾਈਏ। ਹਾਂ, ਸਟਾਰਟ ਨਹੀਂ ਹੋ।
ਉਹਨਾਂ ਨੂੰ ਵੀ ਝੂਟੇ ਤੇਰੇ ਕਰਕੇ ਉਹਨਾਂ ਨੂੰ ਮਿਲ ਰਹੇ ਨੇ। ਲੋ ਜੀ, ਆ ਹੈਗਾ ਸਾਰਾ ਮੇਲਾ।
ਅੱਗੇ ਵਾਸਤੇ ਜੋੜ ਲੈ ਦਾਜ ਆਪਣਾ।
ਹਾਂ, ਲੋ ਜੀ, ਅਸੀਂ ਜਾ ਰਹੇ ਹਾਂ ਹੁਣ ਘਰੇ ਟੈਂਪੂ 'ਚ। ਮੇਲਾ ਵੇਖ ਲਿਆ ਹੈ, ਬਹੁਤ ਮਜ਼ਾ ਆਇਆ ਮੇਲੇ 'ਚ।
ਰਾਣੀ ਵਧੀਆ ਰਹੀ, ਰਾਣੀ ਤਾਂ ਗਈ ਹੋਈ ਨਹੀਂ।
ਕਿਉਂ ਮੇਰੇ ਵਾਸਤੇ ਕੀ ਲੈ ਕੇ ਆਈ ਆ?
ਹਾਏ ਮਰ ਗਏ।
ਫਿਰ ਤੇ ਗੱਡੀ ਖਰਾਬ ਹੋ ਗਈ ਸੀ।
ਬਹੁਤ ਬਹੁਤ ਤੇਰੇ ਦੋਤੇ ਦੀਆਂ ਦੋਤੇ ਦੀਆਂ ਬਹੁਤ ਬਹੁਤ ਵਧਾਈਆਂ ਭਾਈ।
ਉਹ ਤਾਂ ਸਾਡਾ ਦੋ ਤੋਂ ਤਾਂ ਵਿਆਹ ਹੋਣ ਵਾਲਾ ਹੋ ਗਿਆ।
ਫਿਰ ਆਏ ਹੀ ਨਹੀਂ, ਆਏ ਹੀ ਨਹੀਂ ਨਾ, ਹੋਰ ਆਏ ਹੀ ਨਹੀਂ ਹੈਗੇ।
ਆ ਜਾ ਜਾਣਾ ਹੈ। ਭਾਈ ਅਸੀਂ ਤਾਂ ਏਸੀ ਜੋਗੇ ਆ ਹੁਣ।
ਆਏ ਸੀ, ਲਾ ਲਓ ਨਾ, ਹੋਰ ਮਨੇ ਜਾ ਰਹੇ ਆ।
ਤੁਸੀਂ ਉਹ ਤਾਂ ਲਿਆਏ ਨਹੀਂ ਹੈਗੇ ਪਹਾ।
ਉਹ ਗੱਡੀ ਸਾਡੀ ਉਹ ਹੋ ਗਈ।
ਖਰਾਬ ਹੋ ਗਈ।
ਕਿੱਥੇ?
ਉੱਥੇ ਉਹ।
ਏਸੀ ਤਾਂ ਲਾ ਲੈਂਦੀ ਸਾਹ ਚੱਕ। ਕਿੰਨੇ ਵੱਜ ਗਏ?
ਹੋਰ ਫਿਰ ਅਸੀਂ ਆਟੋ 'ਚ ਆਏ ਆ, ਵੀਡੀਓ ਬਣਾਈ ਆਟੋ 'ਚ। ਮਾਸੀ ਕਹਿੰਦੀ ਵੀਡੀਓ ਤਾਂ ਬਣਾ ਆਟੋ 'ਚ।
ਰਾਣੀ ਸਾਡੀ ਗੱਡੀ ਖਰਾਬ ਹੋ ਗਈ, ਆਟੋ ਚ ਆਏ ਅਸੀਂ ਤਾਂ। ਹੋਰ ਅਸੀਂ ਤਾਂ ਖੜੇ ਰਹੇ।
ਹੋਰ ਗਰਮੀ 'ਚ।
ਮੈਂ ਆਟੋ ਵਾਲੇ ਕੋਲ ਗਈ ਫਿਰ, ਮੈਂ ਕਿਹਾ ਵੀ ਅਸੀਂ ਤਾਂ ਜਾਂਦੇ ਹਾਂ। ਉਹ ਕਹਿੰਦੇ ਜੀ ਬਹਿ ਜਾਓ ਤੁਸੀਂ। ਫਿਰ ਸਾਰੇ ਲੱਲੀ ਸੱਲੀ ਬਿਠਾਈ ਵੀ ਆ ਜਾਓ ਭੱਜ ਕੇ।
ਮੈਂ ਕਿਹਾ ਉਹ ਰੋਟੀ ਖਾਣ ਲਾ ਲਈ ਟੱਕੇ
ਨਾ ਰੋਟੀ ਨਹੀਂ ਖਾਧੀ।
ਬਾਪੂ ਉੱਥੇ ਹੀ ਫਿਰਦਾ ਸੀਗਾ, ਕਹਿੰਦਾ ਇੰਨੀ ਭੁੱਕੀ ਪਾਈ ਹੋਈ ਹੈ ਮੈਨੇ।
ਚਾਹ ਕਹਿ ਚਾਹ ਕਹਿੰਦਾ ਸੀ ਭੁੱਕੀ ਪਾਈ ਵੀ, ਕਹਿੰਦਾ ਭੁੱਕੀ ਵਾਲੀ ਚਾਹ। ਮੈਂ ਕਹਿੰਦਾ।
ਨਾ ਜਾਣ ਕੇ ਕਹਿੰਦਾ ਹੋਊਗਾ।
ਰੋਟੀ ਫਿਰ ਅਸੀਂ ਗਰਮੀ ਬਹੁਤ
ਮੈਨੂੰ ਕੁਝ ਖਵਾਇਆ ਕਿ ਨਹੀਂ ਮੇਰੇ ਨੂੰ?
ਹਾਂਜੀ ਹਾਂ।
ਇਹ ਤਾਂ ਝੂਟੇ ਦੋਏ ਰੋਣ ਲੱਗ ਗਿਆ ਝੂਲੇ।
ਹੋਰ।
ਡਰ ਗਿਆ।
ਤੁਸੀਂ ਵੀ ਗਏ ਭਾਬੀ?
ਨਾ, ਮੈਂ ਸਵੇਰੇ ਟੇਕ ਆਈ ਸੀ ਮੱਥਾ।
ਅਜੇ ਮੱਥਾ ਟੇਕ ਕੇ ਆਏ, ਚੱਲ ਵਧੀਆ ਆ, ਵਧੀਆ, ਬਹੁਤ ਵਧੀਆ।
ਸਾਜਰੇ ਟੇਕ ਆਈ।
ਮੈਂ ਉਹਨਾਂ ਨੂੰ ਹੋ ਜਾ, ਚਾਚੀ ਨੂੰ ਬਹਿ ਜਾ।
ਕੋਈ ਨਾ, ਕੋਈ ਨਾ, ਕੋਈ ਨਾ।
ਹਾਂ, ਮੈਂ ਲੈ ਜਾਣੀ ਹੈ ਜੀ ਬਸ।
ਉੱਥੇ ਚਾਰਜ ਲਾ ਦੀ ਫੋਨ।
ਹਾਂਜੀ ਹਾਂ।
ਤੇਰੀ ਜਲੇਬੀਆਂ ਕਿਹੜੀਆਂ ਨੇ?
ਉਹ ਜਿਹੜੀ ਮਰਜ਼ੀ ਲੈ ਲੈ।
ਉਹਨਾਂ ਨੇ ਲੈ ਜਾ।
ਹੋਰ।